ਵਿਕਰਮਜੀਤਿਆ ਦੇ ਕਾਫੀ ਟਖਾਨਿਆਂ ਦੇ ਉੱਤੇ ਰੇਡ ਕੀਤੀ ਔਰ ਉਸ ਤੋਂ ਬਾਅਦ ਗ੍ਰਿਫਤਾਰ ਕੀਤਾ ਜਿਸ ਦੀ ਵਾਹ ਵਾ ਪੂਰੇ ਪੰਜਾਬ ਕਰ ਰਿਹਾ ਲੇਕਿਨ ਆਮ ਆਦਮੀ ਪਾਰਟੀ ਦੇ ਆਪਣੇ ਹੀ ਵਿਧਾਇਕ ਕੁਮਰ ਵਿਜੇ ਪ੍ਰਤਾਪ ਨੇ ਪਬਲੀਕਲੀ ਉਸ ਦਾ ਵੀ ਵਿਰੋਧ ਕੀਤਾ ਤੇ ਉਸ ਦੀ ਟਾਈਮਿੰਗ ਦੇ ਉੱਤੇ ਸਵਾਲ ਉਠਾਇਆ ਹੁਣ ਜਿਹੜੀ ਕਾਰਵਾਈ ਦਾ ਪੂਰਾ ਪੰਜਾਬ ਸਵਾਗਤ ਕਰ ਰਿਹਾ ਵਾਹ ਵਾ ਕਰ ਰਿਹਾ ਔਰ ਇਵਨ ਜਿਹੜੇ ਸਾਬਕਾ ਵੱਡੇ ਅਫਸਰ ਸੀ ਚਾਹੇ ਉਹ ਈਡੀ ਦੇ ਡਿਪਟੀ ਡਾਇਰੈਕਟਰ ਨਰਿੰਜਨ ਸਿੰਘ ਹੋਣ ਚਾਹੇ ਉਹ ਸਾਬਕਾ ਡੀਜੀਪੀ ਚਟਪਟਾਏ ਹੋਣ ਉਹ ਖੁਦ ਅੱਗੇ ਆ ਕੇ ਕਹਿ ਰਹੇ ਨੇ ਸਹਿਯੋਗ ਕਰ ਲੈਨੇ ਵਿਜੀਲੈਂਸ ਦਾ ਆਪਣੇ ਬਿਆਨ ਦਰਜ ਕਰਵਾ ਰਹੇ ਨੇ ਔਰ ਕਹਿ ਰਹੇ ਨੇ ਕਿ ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਕਾਰਵਾਈ ਨਹੀਂ ਕਰਨ ਦਿੱਤੀ ਉਹਨਾਂ ਨੂੰ ਜਾਂਚ ਨਹੀਂ ਕਰਨ ਦਿੱਤੀ ਆਪਾਂ ਸਾਰੇ ਜਾਣਦੇ ਆ ਪੰਜਾਬ ਨੇ ਇਹ ਦਰਦ ਆਪਣੇ ਪਿੰਡੇ ਤੇ ਹੰਢਾਇਆ ਕਿਸ ਕਦਰ ਪਿਛਲੇ 20 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਿਆਂ ਦੀ ਪੁਸ਼ਤ ਪਨਾਹੀ ਹੁੰਦੀ ਰਹੀ ਪੁਰਾਣੀਆਂ ਸਰਕਾਰਾਂ ਦੇ ਵਿੱਚ ਹਜ਼ਾਰਾਂ ਸਾਡੇ ਨੌਜਵਾਨ ਇਸ ਦੁਨੀਆ ਤੋਂ ਰੁਖਸਤ ਹੋ ਗਏ ਸਾਡੀਆਂ ਮਾਵਾਂ ਸਾਡੀਆਂ ਭੈਣਾਂ ਤੇ ਉਹਨਾਂ ਦੇ ਪਿਓ ਉਹ ਲਗਾਤਾਰ ਕੁਰਲਾਉਂਦੇ ਰਹੇ ਕਿਸੇ ਨੇ ਉਹਨਾਂ ਦੀ ਬਾਹ ਨਹੀਂ ਫੜੀ ਸਮੇਂ ਦੀ ਸਰਕਾਰਾਂ ਨੇ ਬਜਾਏ ਨਸ਼ਿਆਂ ਨੂੰ ਠੱਲ ਪਾਉਣ ਦੇ ਬਲਕਿ ਉਹਨਾਂ ਦੀ ਪੁਸ਼ਤ ਪਨਾਹੀ ਕਰਨ ਵਾਲਿਆਂ ਦੀ ਹੱਲਾਸ਼ੇਰੀ ਕੀਤੀ ਹਮੇਸ਼ਾ ਤੋਂ ਮਾਨ ਸਾਹਿਬ ਦੀ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਲੜਾਈ ਵਿੱਢੀ ਹੋਈ ਹੈ ਪੂਰਾ ਪੰਜਾਬ ਹੁਣ ਸਾਥ ਦੇ ਰਿਹਾ ਔਰ ਇਨਫੋਰਸਮੈਂਟ ਏਜੰਸੀਆਂ ਜਿਹੜੀਆਂ ਸਪਲਾਈ ਚੇਨ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਚੁੱਕੀਆਂ ਨੇ ਤਾਂ ਉਸ ਵਕਤ ਐਡੀ ਵੱਡੀ ਕਾਰਵਾਈ ਦੇ ਉੱਤੇ ਕੁਮਰ ਵਿਜੇ ਪ੍ਰਤਾਪ ਦਾ ਇਹ ਸਵਾਲ ਉਠਾਉਣਾ ਜਾਇਜ਼ ਨਹੀਂ ਹੈਗਾ ਜੇਕਰ ਉਹਨਾਂ ਦੇ ਵਿਚਾਰ ਵੱਖਰੇ ਹੋ ਸਕਦੇ ਆ ਔਰ ਪਾਰਟੀ ਦੇ ਵਿੱਚ ਬਹੁਤ ਸਾਰੇ ਪਲੇਟਫਾਰਮ ਨੇ ਉਹ ਆਪਣੀ ਗੱਲ ਪਾਰਟੀ ਦੇ ਪਲੇਟਫਾਰਮ ਤੇ ਰੱਖ ਸਕਦੇ ਸੀ ਸਰਕਾਰ ਦੇ ਪਲੇਟਫਾਰਮ ਤੇ ਰੱਖ ਸਕਦੇ ਸੀ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਆਪਣੀ ਗੱਲ ਕਹਿ ਸਕਦੇ ਸੀ ਪਰ ਇਸ ਤਰੀਕੇ ਨਾਲ ਜਿਹੜੀ ਨੁਕਤਾਚੀਨੀ ਕਰਨੀ ਇਹ ਬਰਦਾਸ਼ਤ ਤੋਂ ਬਾਹਰ ਆ ਇਸੇ ਕਰਕੇ ਆਮ ਆਦਮੀ ਪਾਰਟੀ ਵੀ ਜਿਹੜੀ ਸਭ ਤੋਂ ਵੱਡੀ ਕਮੇਟੀ ਹੈਗੀ ਹੈ ਪੀਐਸਸੀ ਉਹਨਾਂ ਨੇ ਕੁਮਰ ਵਿਜੇ ਪ੍ਰਤਾਪ ਨੂੰ 5 ਸਾਲਾਂ ਦੇ ਲਈ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਔਰ ਸੰਦੇਸ਼ ਬੜਾ ਸਪਸ਼ਟ ਆ ਕਿ ਦਰਸ਼ਨ ਦੇ ਖਿਲਾਫ ਸਾਡਾ ਇਹ ਯੁੱਧ ਹੈਗਾ ਠੀਕ ਹੈ ਨਾ ਕ腐ਸ਼ਨ ਦੇ ਖਿਲਾਫ ਸਾਡਾ ਲਗਾਤਾਰ ਜੁੱਧ ਚੱਲ ਰਿਹਾ ਹੈਗਾ ਇਸ ਜੁੱਧ ਦੇ ਵਿੱਚ ਜਨਨ ਕੇ ਜੇ ਕੋਈ ਰੋੜਾ ਬਣਦਾ ਹੈਗਾ ਉਹੋ ਬਰਦਾਸ਼ਤ ਨਹੀਂ ਹੈਗਾ ਓਰਗੇਨਾਈਜੇਸ਼ਨ ਕੋਈ ਵੀ ਰਾਜਨੀਤਿਕ ਪਾਰਟੀ ਜਿਹੜੀ ਹੈ